ਅਮਰੋਹਾ ਤੋਂ, ਯੂਪੀ ਤੋਂ ਬਕਾਇਦਾ ਮੁਸਲਮ ਭਾਈਚਾਰੇ ਤੋਂ ਇੱਕ ਨੌਜਵਾਨ ਪਹੁੰਚਾ, ਜਿਹੜਾ ਲਗਾਤਾਰ ਫਿਰੋਜ਼ਪੁਰ ਦੇ ਵਿੱਚ ਸੇਵਾ ਕਰ ਰਿਹਾ ਤੇ ਕਈ ਦਿਨਾਂ ਤੋਂ ਇੱਥੇ ਹੈਗਾ।
ਇੱਕ ਸਟੇਸ਼ਨ ਤੋਂ ਮੁੰਡਾ ਉਤਰਦਾ ਫੈਜ਼ਾਨ ਅਲੀ, ਕੁਛ ਉਹਦੇ ਕੋਲ ਚੀਜ਼ਾਂ ਨੇ, ਇੱਕ ਬੋਰੀ ਦੇ ਵਿੱਚ ਉਹਦੇ ਕੋਲ ਚੀਜ਼ਾਂ ਸੀਗੀਆਂ। ਤੇ ਇਹ ਕਹਿੰਦਾ ਕਿ ਮੈਂ, ਮੇਰੀ ਮਦਰ ਕਹਿੰਦੀ ਵੀ ਤੂੰ ਸੇਵਾ ਕਰਕੇ ਆ। ਇਹ ਹੈਗਾ ਯੂਪੀ ਤੋਂ ਆ, ਪਰ ਜੈਪੁਰ ਦੇ ਵਿੱਚ ਦਰਜੀ ਦਾ ਕੰਮ ਕਰਦਾ, ਇਹ ਟੇਲਰ ਹੈ ਉੱਥੇ। ਉੱਥੋਂ ਆਇਆ ਬੰਦਾ ਚਾਦਰਾਂ ਲੈ ਕੇ, ਕਹਿੰਦੀ ਮੇਰੀ ਮਦਰ ਨੇ ਕਿਹਾ ਸੇਵਾ ਕਰਕੇ ਆ ਪੰਜਾਬ ਦੀ।
मैंने सोचा था ना, जो पंजाबियों का दिल बड़ा होता है, वाकई में पंजाबियों का दिल बड़ा होता है। हाँ, दिल लग गया मेरा। सभी फ्रेंड लोग बन रहे हैं, ऐसा अच्छा सा लग रहा है। मेरे को पता ही नहीं चल रहा मैं घर हूँ क्या किधर पंजाब आया हूँ इतनी दूर। मेरे को लग ही नहीं रहा है, ऐसा लग रहा है मैं घर पे हूँ।
ਪੰਜਾਬ ਤੇ ਵਿਪਤਾ ਆਈ ਤੇ ਬਹੁਤ ਸਾਰੇ ਲੋਕਾਂ ਨੇ ਕਿਹਾ ਪੰਜਾਬੀ ਲੋਕਾਂ ਦੀ ਸੇਵਾ ਲਈ ਬਾਹਰਲੀਆਂ ਸਟੇਟਾਂ 'ਚ ਜਾਂਦੇ ਆ, ਪਰ ਪੰਜਾਬ ਦੀ ਮਦਦ ਲਈ ਕੋਈ ਨਹੀਂ ਆਇਆ। ਪੰਜਾਬ ਦੀ ਮਦਦ ਦੇ ਲਈ ਬਕਾਇਦਾ ਅ, ਅਮਰੋਹਾ ਤੋਂ, ਯੂਪੀ ਤੋਂ ਬਕਾਇਦਾ ਮੁਸਲਮ ਭਾਈਚਾਰੇ ਤੋਂ ਇੱਕ ਨੌਜਵਾਨ ਪਹੁੰਚਾ, ਜਿਹੜਾ ਲਗਾਤਾਰ ਫਿਰੋਜ਼ਪੁਰ ਦੇ ਵਿੱਚ ਸੇਵਾ ਕਰ ਰਿਹਾ ਤੇ ਕਈ ਦਿਨਾਂ ਤੋਂ ਇੱਥੇ ਹੈਗਾ। ਗੱਲਬਾਤ ਕਰ ਲੈਣਾ ਪਹਿਲਾਂ, ਗਾਮਾ ਜੀ ਪ੍ਰਧਾਨ ਜੀ ਸਾਡੇ ਨਾਲ ਨੇ। ਗਾਮਾ ਜੀ, ਕੀ ਨਾਮ ਹੈ, ਕਿੰਨੇ ਦਿਨਾਂ ਤੋਂ ਤੁਹਾਡੇ ਸੰਪਰਕ 'ਚ ਹੈ ਤੇ ਕਿਵੇਂ ਬੰਦਾ ਹੱਥ ਲੱਗਿਆ ਤੁਹਾਡੇ?
ਅ, ਇਹਨਾਂ ਦਾ ਨਾਮ ਫੈਜ਼ਾਨ ਅਲੀ ਆ। ਅ, ਥੋੜ੍ਹੇ ਦਿਨ ਪਹਿਲਾਂ ਸਾਡੇ ਮਿੱਤਰ ਹੈ ਸ਼ੈਲੰਦਰ ਜੀ, ਉਹ ਉਹਨਾਂ ਦਾ ਹੋਟਲ ਹੈਗਾ ਅ, ਰੇਲਵੇ ਸਟੇਸ਼ਨ ਦੇ ਨਾਲ ਹੀ। ਤਾਂ ਇੱਕ ਸਟੇਸ਼ਨ ਤੋਂ ਮੁੰਡਾ ਉਤਰਦਾ ਫੈਜ਼ਾਨ ਅਲੀ, ਕੁਛ ਉਹਦੇ ਕੋਲ ਚੀਜ਼ਾਂ ਨੇ, ਇੱਕ ਬੋਰੀ ਦੇ ਵਿੱਚ ਉਹਦੇ ਕੋਲ ਚੀਜ਼ਾਂ ਸੀਗੀਆਂ। ਉਹਨੇ ਜਾ ਕੇ ਪਤਾ ਕੀਤਾ ਵੀ ਇਹ ਕਹਿੰਦਾ ਮੈਂ ਇੱਥੇ ਵੰਡਣ ਆਇਆ, ਚਾਦਰਾਂ ਲੈ ਕੇ ਆਇਆ, ਤੀਹ ਪੈਂਤੀ ਕਹਿੰਦਾ ਮੇਰੇ ਕੋਲ ਚਾਦਰਾਂ ਨੇ, ਉਹ ਚਾਦਰਾਂ ਮੈਂ ਵੰਡਣ ਆਇਆ। ਤੇ ਉਹਨਾਂ ਨੇ ਮਿਲਾਇਆ ਵੀ ਇਹ ਚਲੋ ਐਨ ਜੀ ਓ ਵਾਲੇ ਨੇ। ਉਹ ਸ਼ੈਲੰਦਰ ਨੇ ਮੇਰੇ ਨਾਲ ਮਿਲਾਇਆ ਵੀ ਤੁਸੀਂ ਚਲੋ ਸ਼ੁਰੂ ਕਰਨ ਲੱਗੇ ਹੋ ਮੁੜ ਵਸੇਬਾ ਕੈਂਪ। ਤਾਂ ਮੈਂ ਇਹਦੇ ਇਹਨੂੰ ਨਾਲ ਬਿਠਾਇਆ ਤੇ ਇਹ ਕਹਿੰਦਾ ਕਿ ਮੈਂ, ਮੇਰੀ ਮਦਰ ਕਹਿੰਦੀ ਵੀ ਤੂੰ ਸੇਵਾ ਕਰਕੇ ਆ। ਇਹ ਹੈਗਾ ਯੂਪੀ ਤੋਂ ਆ, ਪਰ ਜੈਪੁਰ ਦੇ ਵਿੱਚ ਦਰਜੀ ਦਾ ਕੰਮ ਕਰਦਾ, ਇਹ ਟੇਲਰ ਹੈ ਉੱਥੇ। ਉੱਥੋਂ ਆਇਆ ਬੰਦਾ ਚਾਦਰਾਂ ਲੈ ਕੇ, ਕਹਿੰਦੀ ਮੇਰੀ ਮਦਰ ਨੇ ਕਿਹਾ ਸੇਵਾ ਕਰਕੇ ਆ ਪੰਜਾਬ ਦੀ। ਇੱਕ ਦਰਦ ਉੱਠਿਆ ਇਹਦੇ ਮਨ 'ਚ ਵੀ ਮੇਰੇ ਦੇਸ਼ ਦੇ ਲੋਕ ਆ ਜਾਂ ਮੇਰੇ ਅ, ਸੂਬਾ ਇੱਕ ਪੰਜਾਬ ਹੈ, ਉੱਥੇ ਲੋਕ ਇਸ ਤਰ੍ਹਾਂ ਪੀੜਤ ਨੇ। ਗੱਲ ਘੱਟ ਜਾਂ ਵੱਧ ਦੀ ਨਹੀਂ, ਗੱਲ ਹੈ ਕਿ ਇੱਕ ਦਰਦ ਦੀ, ਇੱਕ ਮਹਿਸੂਸ ਦੀ, ਇੱਕ ਫੀਲਿੰਗ ਦੀ। ਇਹ ਬੰਦੇ ਨੂੰ ਮਹਿਸੂਸ ਹੋਇਆ, ਜਿੰਨਾ ਇਹਦੇ ਕੋਲ ਸੀਗਾ ਲੈ ਕੇ ਆਇਆ। ਹੁਣ ਅਸੀਂ ਇੱਥੇ ਅ, ਮੁੜ ਵਸੇਬਾ ਕੈਂਪ ਲਾਇਆ ਹੋਇਆ ਹਜ਼ਾਰਾ ਸਿੰਘ ਵਾਲਾ ਦੇ ਵਿੱਚ, ਤੇ ਇਹ ਬੰਦਾ ਇੱਥੇ ਸਾਡੇ ਕੋਲ ਰਹਿ ਰਿਹਾ, ਸਾਡੇ ਕੋਲ ਸੇਵਾ ਕਰ ਰਿਹਾ। ਇਹ ਕਹਿੰਦਾ ਜਿੰਨੇ ਦਿਨ ਤੁਸੀਂ ਚੱਲਣਾ ਮੈਂ ਤੁਹਾਡੇ ਨਾਲ ਆ। ਗੱਲ ਇਹ ਵੀ ਇਹ ਇਹ ਰੁਜ਼ਗਾਰ, ਇਹ ਦਿਹਾੜੀ ਕਰਦਾ ਉੱਥੇ, ਅ, ਟੇਲਰ ਹੈ ਨਾ, ਰੁਜ਼ਗਾਰ ਇਹਦਾ ਇੰਨਾ ਕੋਈ ਹੈ, ਪਰ ਆਪਣਾ ਕੰਮ ਛੱਡ ਕੇ ਇਹ ਸੇਵਾ ਸਾਡੇ ਨਾਲ ਕਰ ਰਿਹਾ। ਗੱਲ ਇਹ ਵੀ ਜਜ਼ਬਾ ਕਿ ਕਰਨਾ ਹਨਾ, ਜਿਹਦੇ ਕੋਲ ਜਿੰਨੀ ਕੋਈ ਪੂੰਜੀ ਸੀ ਸਤਪਾਲ, ਉਹ ਲੈ ਕੇ ਆਇਆ।
ਉਹ ਆਪਣੀ ਹੈਸੀਅਤ ਦੇ ਮੁਤਾਬਕ ਉਹ ਲੈ ਕੇ ਪਹੁੰਚ ਰਿਹਾ, ਅੱਜ ਵੀ ਪਹੁੰਚ ਰਿਹਾ। ਹੁਣ ਕਿਉਂਕਿ ਇਹ ਜਦੋਂ ਪਾਣੀ ਉਤਰ ਰਹੇ ਨੇ ਤੇ ਪਾਣੀਆਂ ਤੋਂ ਬਾਅਦ ਬਹੁਤ ਸਾਰੀਆਂ ਮੁਸੀਬਤਾਂ ਇਹਨਾਂ ਇਲਾਕਿਆਂ ਨੂੰ ਆਉਣੀਆਂ, ਤਾਂ ਅਸੀਂ ਕੈਂਪ ਹੀ ਇਸ ਕਾ- ਚੀਜ਼ ਦਾ ਲਾਇਆ, ਮੁੜ ਵਸੇਬਾ ਕੈਂਪ, ਕਿ ਉਹਨਾਂ ਇਲਾਕਿਆਂ ਦੇ ਵਿੱਚ ਜਿੰਨੀ ਵੀ ਵੱਧ ਤੋਂ ਵੱਧ ਕੋਈ ਰਾਹਤ ਜਿਹੜੀ ਉਹ ਪਹੁੰਚਾ ਸਕੀਏ। ਤੇ ਫੈਜ਼ਾਨ ਹਮਾਰੇ ਪਾਸ ਰਹਿ ਰਿਹਾ, ਇਹਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ ਹਿੰਦੀ 'ਚ ਪੁੱਛਣਾ ਪੈਣਾ ਹੈ ਨਾ।
हाँ फैजान, कैसे मन बना पंजाबियों के साथ जाऊं और पंजाबियों की सेवा करूं?
जी।
तीस चादर लेके आ गया जयपुर से, तो क्या सोच का आया अभी अपने भाइयों की सहायता करनी?
हाँ जी। हाँ, मैं वीडियो वगैरह देखता था ना यूट्यूब पे, उसमें इंस्टाग्राम वगैरह पे, तो उसमें मुझे पता चला कि कहाँ जाना चाहिए मुझे।
हाँ।
फिरोजपुर का मुझे एक उसमें पता चला, फिर मैं निकला तो एक भाई से बात करी मैंने, उन्होंने भाईजान का नंबर दिया, उनसे कांटेक्ट हुआ मुझे और मुझे यहाँ अब आज मुझे एक दिन हो गया यहाँ पे, तो मुझे ऐसा लगता है यहाँ मतलब जैसा मैंने सोचा था ना, जो पंजाबियों का दिल बड़ा होता है, वाकई में पंजाबियों का दिल बड़ा होता है।
हम्म। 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 हम्म।
मैं अब अपनी आंखों से भी देख रहा हूँ। मैं सोचता था, आज मेरे सामने है।
हम्म। हम्म।
इतने अच्छे लोग होते हैं कि उसको बयान नहीं कर सकते।
हम्म।
बहुत अच्छे लोग होते हैं और ये इंसानियत के खातिर तो सभी को करना चाहिए।
हम्म।
एक दूसरे पे कोई मुसीबत आए तो उसकी हेल्प करनी चाहिए।
हम्म।
जितना मेरे से हुआ ये करा मैं और ये मैं से, सेवा के लिए मैं करना चाहता था, उस सेवा के लिए आया हूँ मैं।
अच्छा, मैंने एक सेवा देखी, आप वरना लंगर लोग छक रहे थे, तो आप भी लेके जा रहे थे, क्या बोल रहे थे लोगों को?
जी जी।
प्रसादा ले लो।
प्रसादा ले लो जी, प्रसादा ले लो, ऐसा बोल रहे।
अच्छा, बोलना आ गया पंजाबी में, प्रसादा ले लो।
हाँ जी, हाँ जी।
तो वो वो भी बोला होगा वाहेगुरु जी का खालसा, वाहेगुरु जी की फतेह।
कहते वाहेगुरु जी की खालसा, वाहेगुरु जी की फतेह।
फतेह।
हाँ जी।
तो कैसे लगा पंजाब के लोगों से मिलकर? ये बॉर्डर है, पाकिस्तान है, साथ में पाकिस्तान हैगा।
हाँ जी।
आप कितने दिन रहना हैगा ये टीम, हमला टीम के साथ पूरा हमला मारना इस इलाके में?
हाँ जी, मैं मिनिमम दस दिन तो रहूँगा, उससे ऊपर मैक्सिमम कितना दिन चलेगा वैसा, पंद्रह दिन, बीस दिन रह सकता हूँ मैं।
हम्म। अ, दिल लगा यहाँ लोगों के, पंजाबी कैसे है?
हाँ, दिल लग गया मेरा।
हम्म।
सभी फ्रेंड लोग बन रहे हैं, ऐसा अच्छा सा लग रहा है।
हम्म।
मेरे को पता ही नहीं चल रहा मैं घर हूँ क्या किधर अ, पंजाब आया हूँ इतनी दूर। मेरे को लग ही नहीं रहा है, ऐसा लग रहा है मैं घर पे हूँ।
ਹੂੰ।
हाँ जी।
ਅ, ਬਿਲਕੁਲ, ਦੇਖੋ ਪੰਜਾਬ ਦੇ ਨਾਲ ਦਰਦ ਹੈ। ਅ, ਮੈਂ ਗੱਲ ਕਹਿੰਦਾ ਸੋਸ਼ਲ ਮੀਡੀਆ ਦੀ ਤਾਕਤ, ਗੁਰਨਾਮ ਜੀ ਸਹੀ ਕਹਿ ਰਿਹਾ?
ਬਿਲਕੁਲ।
ਸੋਸ਼ਲ ਮੀਡੀਆ ਦੀ ਤਾਕਤ ਜਿਹੜੀ, ਕਹਿੰਦਾ ਮੈਂ ਇੰਸਟਾ ਤੇ YouTube ਤੇ ਦੇਖਿਆ ਵੀ ਪੰਜਾਬ ਦੇ ਹਾਲਾਤ ਇਹ ਹੋਏ ਨੇ, ਫਿਰੋਜ਼ਪੁਰ ਦੇ ਹਾਲਾਤ ਹੋਏ ਆ, ਤੇ ਫਿਰੋਜ਼ਪੁਰ ਦੇ ਵਿੱਚ ਸਾਡੀ ਟੀਮ ਜਿਹੜੀ ਸੀ, ਪੱਤਰਕਾਰ ਭਾਈਚਾਰਾ ਸਤਲੁਜ ਪ੍ਰੈਸ ਕਲੱਬ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਸੀ। ਪਰ ਇੱਕ ਗੱਲ, ਸਾਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਸੀ ਵੀ ਅਸੀਂ ਕਰਨਾਟਕਾ ਤੋਂ ਆ ਰਹੇ ਹਾਂ, ਅਸੀਂ ਬੰਬੇ ਤੋਂ ਸਮੱਗਰੀ ਲੈ। ਅਸੀਂ ਉਹਨਾਂ ਸਾਰੇ ਦੋਸਤਾਂ ਨੂੰ ਇਹ ਗੱਲ ਕਹੀ ਸੀ, ਅਜੇ ਨਹੀਂ, ਤੁਹਾਨੂੰ ਦੱਸਾਂਗੇ ਕਦੋਂ ਲੋੜ ਹੈ। ਬਾਈ ਜੀ, ਹੁਣ ਲੋੜ ਪੈ ਗਈ।
ਫੈਜ਼ਲ ਵਰੀ ਵਰਗੇ ਜੈਪੁਰ ਤੋਂ ਚੱਲ ਕੇ ਆ ਗਏ ਤੇ ਇਸ ਟੀਮ ਦੇ ਵਿੱਚ ਹਮਲਾ ਟੀਮ ਨੇ ਹੁਣ ਹਮਲਾ ਮਾਰਨਾ ਹੈ ਉਹਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ, ਜਿਹੜੇ ਲੋਕ ਘਰੋਂ ਬੇਘਰ ਹੋ ਗਏ, ਜਿਹੜੇ ਲੋਕਾਂ ਦੀ ਜ਼ਮੀਨਾਂ ਜਿਹੜੀਆਂ ਨੇ ਖਰਾਬ ਹੋ ਗਈਆਂ, ਉਹਨਾਂ ਲੋਕਾਂ ਦੇ ਮੁੜ ਵਸੇਬੇ ਲਈ ਹਮਲਾ ਫਾਊਂਡੇਸ਼ਨ ਹੁਣ ਹਮਲਾ ਮਾਰਨ ਜਾ ਰਹੀ ਹੈ। ਤੇ ਇਸ ਵੀਡੀਓ ਦੇ ਮਾਧਿਅਮ ਦੇ ਜ਼ਰੀਏ ਬੇਨਤੀ ਮੈਂ ਵੀ ਕਰਦਾ ਹੈਗਾ, ਨੰਬਰ ਸਾਡੇ ਚੈਨਲ ਤੇ ਵੀ ਦਿੱਤੇ ਹੋਏ, ਸਾਡੀ ਟੀਮ ਨਾਲ ਸੰਪਰਕ ਕਰ ਰਹੇ ਹੋ। ਤੁਹਾਡਾ ਦਿੱਤਾ ਹੋਇਆ ਦਾਨ, ਤੁਹਾਡਾ ਦਾਨ ਦਿੱਤਾ ਹੋਇਆ ਤੁਸੀਂ ਆਪਣੇ ਹੱਥੀਂ ਆ ਕੇ ਵੰਡਣਾ। ਜਗ੍ਹਾ, ਸਥਾਨ, ਪਿੰਡ, ਘਰ ਅਸੀਂ ਦੱਸਾਂਗੇ। ਟੀਮ ਸਾਡੀ ਨੇ ਪੂਰੀ ਰੈਕੀ ਕਰ ਲਈ ਹੈ। ਗੁਰਨਾਮ ਜੀ, ਐਵੇਂ ਹੀ ਹੈ?
ਬਿਲਕੁਲ ਜੀ,
ਬਿਲਕੁਲ। ਹਮਲਾ ਇਸ ਤਰੀਕੇ ਮਾਰਨਾ ਵੀ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਜਾਊ।
ਬਿਲਕੁਲ ਜੀ, ਅਸੀਂ ਕਿਉਂਕਿ ਅਸੀਂ ਪਾਰਦਰਸ਼ੀ ਢੰਗ ਦੇ ਨਾਲ, ਕਿਉਂਕਿ ਐਨ ਜੀ ਓ 'ਚ ਅਸੀਂ ਬਹੁਤ ਚਿਰ ਹੋ ਗਿਆ ਮੈਨੂੰ ਕੰਮ ਕਰਦੇ। ਮੈਂ ਹੁਣ ਬਾਨਵੇਂ ਦਾ, ਬਾਨਵੇਂ ਦਾ ਲੱਗਾ ਹੋਇਆ, ਸਰਵ ਯੂਥ ਕਲੱਬਾਂ 'ਚ ਕੰਮ ਕਰਦਾ ਹੈ ਨਾ। ਨੜਿੰਨਵੇਂ ਜੰਗ ਜਦੋਂ ਕਾਰਗਿਲ ਲੱਗਾ ਸੀ ਉਦੋਂ ਗੁਜਰਾਤ 'ਚ ਜਿੱਥੇ ਵੀ ਆਇਆ ਅਸੀਂ ਭੇਜਿਆ, ਰਾਸ਼ਨ ਭੇਜਿਆ, ਆਪ ਹੀ ਵੰਡ ਕੇ ਆਏ। ਤਾਂ ਉਹ ਇਹ ਐਕਸਪੀਰੀਅੰਸ ਹੈਗਾ ਨਾ। ਤਾਂ ਅਸੀਂ ਰੇਕੀ ਕਰ ਰਹੇ ਹਾਂ ਲਗਾਤਾਰ, ਕਰ ਵੀ ਲਈ ਹੈ, ਕੁਛ ਕਰ ਰਹੇ ਹਾਂ। ਕੱਲ੍ਹ ਵੀ ਅਸੀਂ ਪਿੰਡਾਂ 'ਚ ਨਿਕਲ ਰਹੇ ਹਾਂ ਕਿੱਥੇ ਕਿਹੜੀ ਚੀਜ਼, ਕਿਉਂਕਿ ਦੁਰਵਰਤੋਂ ਬਹੁਤ ਹੋਈ ਹੈ। ਕਈ ਵੀਰਾਂ ਨੇ ਵੀਡੀਓ ਵੀ ਪਾਈਆਂ, ਉਹ ਚਲੋ ਆਪਣੀ ਜਗ੍ਹਾ ਉਹ ਸਾਰੇ ਠੀਕ ਵੀ ਸੀਗੇ ਕਿ ਉਹ ਦੁਰਵਰਤੋਂ ਹੋਈ ਹੈ। ਕਈ ਵਾਰੀ ਪਿੱਛੇ ਬਾਹਰ ਦੇ ਲੋਕ ਆ ਕੇ ਜਿਹੜੇ ਆ, ਜਿਹੜੇ ਪੀੜਤ ਸੀ ਉਹਨਾਂ ਤੱਕ ਪਹੁੰਚਿਆ ਨਹੀਂ, ਬਾਹਰ ਦੇ ਲੋਕ ਲੁੱਟ ਕੇ ਲੈ ਗਏ। ਤਾਂ ਉਹ ਦੁਰਵਰਤੋਂ ਨੂੰ ਰੋਕਣ ਲਈ ਅਸੀਂ ਵੀ ਅਸੀਂ ਉਹ ਚਾਹੇ ਸਾਨੂੰ ਕਹਿਣ ਵੀ ਤੁਸੀਂ ਵੰਡ ਕੇ ਆਓ, ਚਾਹੇ ਆਪ ਵੰਡ ਕੇ ਆਉਣ, ਅਸੀਂ ਨਾਲ ਉਹਨਾਂ ਨੂੰ ਬੰਦਾ ਦਿਆਂਗੇ ਵੀ ਆਹ ਪਿੰਡ ਹੈਗੇ ਆ ਜਿੱਥੇ ਤੁਸੀਂ ਆਹ ਚੀਜ਼ ਜਿਹੜੀ ਉਹ ਮੁਹੱਈਆ ਕਰਾ ਸਕਦੇ ਹੋ। ਰਾਸ਼ਨ ਹੁਣ ਬਹੁਤ ਹੈ, ਰਾਸ਼ਨ ਤੋਂ ਅਸੀਂ ਸਾਰੇ ਵੀਰਾਂ ਨੂੰ ਕਹਿੰਦੇ ਹਾਂ ਥੋੜ੍ਹਾ ਪਰਹੇਜ਼ ਕਰੋ, ਜਿੱਦਣ ਲੋੜ ਪਈ ਫਿਰ ਤੁਹਾਨੂੰ ਕਹਾਂਗੇ ਹਾਂ ਹੁਣ ਇਹ ਚੀਜ਼ ਦੀ ਲੋੜ ਹੈ, ਉਹ ਚੀਜ਼ ਲੈ ਕੇ ਆਓ, ਕਿਉਂਕਿ ਇੱਕ ਚੀਜ਼ ਦੀ ਬਹੁਤਾਤ ਚੰਗੀ ਨਹੀਂ ਹੁੰਦੀ। ਹੁਣ ਜਿਹੜੀ ਚੀਜ਼ ਦੀ ਲੋੜ ਹੋਈ ਅਸੀਂ ਵਾਰੀ-ਵਾਰੀ ਹੋਕਾ ਦਿੰਦੇ ਰਵਾਂਗੇ। ਜੇ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਕਰਨਾ ਚਾਹੁੰਦੇ ਸੇਵਾ ਤੇ ਅਸੀਂ ਆਪਣੇ ਹਿਸਾਬ ਨਾਲ ਤੁਹਾਨੂੰ ਕਰਾਵਾਂਗੇ।
ਹਾਂ ਬਿਲਕੁਲ ਜੀ, ਸੇਵਾ ਜਿਹੜੀ ਹੈਗੀ ਆ ਜੇ ਤੁਸੀਂ ਕਰਨਾ ਚਾਹੁੰਦੇ ਹੋ ਤੇ ਨੰਬਰ ਅਸੀਂ ਸਕਰੀਨ ਤੇ ਦੇ ਦਿੱਤੇ ਹੈਗੇ। ਹਮਲਾ ਫਾਊਂਡੇਸ਼ਨ ਦਾ ਦਫ਼ਤਰ ਜਿਹੜਾ ਹੈਗਾ, ਜਿਹੜਾ ਕੈਂਪ ਅਸੀਂ ਰਾਤ ਕੈਂਪ ਪਿੰਡ ਹਜ਼ਾਰਾ ਦੇ ਵਿੱਚ ਲਗਾ ਦਿੱਤਾ। ਅੱਜ ਦਾ ਇਹ ਵੀਡੀਓ ਕਿਵੇਂ ਲੱਗਿਆ ਹੈਗਾ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਥਿੰਦ, ਪਿੰਡ ਹਜ਼ਾਰਾ।